ਪਤਾ ਨਹੀਂ ਕਿੱਥੇ ਚਲ ਗਿਆ ਵਾ। ਆ ਤੂੰ ਕਿੱਥੋਂ ਆਇਆ ਵਾ?
ਮੈਂ ਕੁਛ ਨਹੀਂ, ਬਸ ਗਰਾਊਂਡੋਂ ਆਇਆ ਖੇਡ ਕੇ।
ਹਾਂ, ਅੱਛਾ ਠੀਕ ਵਾ।
ਤੇ ਮੇਰੀ ਗੱਲ ਸੁਣੋ, ਛੁੱਟੀਆਂ ਪੈ ਗਈਆਂ ਵਾ ਤੇ ਮੇਰਾ ਜੀਅ ਵੀ ਕਰਦਾ ਨਾਨਕੇ ਜਾਣ ਨੂੰ।
ਹਾਂ, ਤੇ ਨਾਨਕੇ ਜਾਣ ਨੂੰ ਜੀ ਕਰਦਾ ਵਾ ਤੇ ਕੋਈ ਗੱਲ ਨਹੀਂ, ਚੱਲ ਜੀ।
ਪਰ ਤੁਸੀਂ ਕਿੱਥੇ ਹੁਣ ਛੱਡਿਆ ਨਾਨਕੇ ਜਾਣ ਜੋਗਾ, ਜਿੰਨੀਆਂ ਤੁਸੀਂ ਗੱਲਾਂ ਕਰ ਆਏ ਜੇ ਉੱਥੇ।
ਨਾ ਮੈਂ ਕੀ ਨਹੀਂ ਛੱਡਿਆ, ਕੀ ਗੱਲਾਂ ਕਰਤੀਆਂ ਮੈਂ? ਐਵੇਂ ਨਾ ਗੱਲਾਂ ਕਰੀ ਜਾ ਬਹੁਤੀਆਂ। ਹੋਰ ਲੱਗਾ ਵਾ ਕਹਿਣ, ਨਾਨਕੇ ਗੱਲਾਂ ਕਰਨੀਆਂ ਨਹੀਂ
ਅੱਜ ਗਰਾਊਂਡੇ ਗਿਆ ਖੇਡਣ ਤੇ ਉੱਥੇ ਚਾਰ ਪੰਜ ਮੁੰਡੇ ਆਏ ਬਸ, ਬਾਕੀ ਕਹਿੰਦੇ ਕਿ ਅਸੀਂ ਚੱਲ ਗਏ।
ਤੇ ਜ਼ਰੂਰੀ ਥੋੜਾ ਵਾ ਵੀ ਜਦੋਂ ਛੁੱਟੀਆਂ ਪੈ ਗਈਆਂ ਝੋਲਾ ਚੁੱਕਿਆ ਤੇ ਚਲ ਗਏ ਨਾਨਕੇ। ਆਪਣੇ ਘਰ ਰਹੀਦਾ ਹੁੰਦਾ, ਹੁਣ ਤੂੰ ਵੱਡਾ ਹੋਇਆ ਵਾ।
ਤੇ ਜਾਂਦੇ ਨੀ ਗੇ ਲੋਕੀ ਆਪਣੇ ਨਾਨਕੇ।
ਜਾਂਦੇ ਨਾਨਕੇ, ਮੇਰਾ ਤੇ ਆਪ ਧਿਆਨ ਤੇਰੇ ਨਾਨਕੇ ਰਹਿੰਦਾ ਵਾ। ਮੇਰੀ ਮਾਂ ਵਾ ਉੱਥੇ, ਠੀਕ ਆ ਨਾ? ਹੁਣ ਜੇ ਉਹਦੇ ਨਾਲ ਕੋਈ ਜ਼ੁਲਮ ਹੋਊਗਾ, ਗੱਲ ਗੱਲਬਾਤ ਹੋਊਗੀ ਤੇ ਮੈਨੂੰ ਮੈਂ ਜਾਣਾ ਪੈਣਾ ਉੱਥੇ ਮੈਨੂੰ, ਠੀਕ ਵਾ ਨਾ? ਹੁਣ ਤੂੰ ਆਨਾ ਵੀ ਤੂੰ ਗੱਲਾਂ ਕਰ ਰਹੀ ਉੱਥੇ, ਅਗਲੇ ਕਹਿ ਡੇ ਵੀ ਤੂੰ ਪੈਲੀ ਲਿਖ ਦੇ, ਤੇ ਮੈਂ ਕੀ ਕਹਿੰਦੀ ਆਪਣੀ ਮਾਂ ਨੂੰ ਤੇ ਲਿਖ ਦੇ ਪੈਲੀ ਸਾਰੀ ਨਾਲ।
ਤੇ ਲੈਦੇ ਫਿਰ ਕੀ ਹੋ ਗਿਆ, ਅਸੀਂ ਕੀ ਲੈਣਾ ਪੈਲੀ ਚੋਂ?
ਕਿਉਂ ਨਹੀਂ ਲੈਣਾ? ਜਿੱਦਣ ਪੈਲੀ ਲਿਖਤੀ ਨਾ, ਉਦਣ ਸਾਡਾ ਆਉਣਾ ਜਾਣਾ ਬਿਲਕੁਲ ਬੰਦ ਹੋ ਜਾਣਾ ਵਾ, ਜਿਹੜਾ ਤੇਰਾ ਨਾਨਕੇ ਜਾਣ ਜੀ ਕਰਦਾ।
ਤੇ ਨਾਲੇ ਜਦੋਂ ਅਸੀਂ ਨਾਨਕੇ ਜਾਈਦਾ ਨਾ, ਮਾਮੇ ਸਾਡੇ ਅੱਗੇ ਪਿੱਛੇ ਘੁੰਮਦੇ ਆ ਕਿ ਕੋਈ ਚੀਜ਼ ਲੈ ਕੇ ਦਈਏ ਇਹਨਾਂ ਨੂੰ ਵੀ।
ਬਹੁਤ ਘੁੰਮਦੇ ਆ, ਮਾਮੀ ਤੇਰੀ ਦੇ ਮੂੰਹ ਤੇ ਬਾਰਾਂ ਵੱਜ ਜਾਂਦੇ ਆ।
ਮਾੜੀ ਚੀਜ਼ ਮੂੰਹ ਡਿੱਗਦੀ ਆ ਤੇ ਨਾਲੇ ਲੈ ਕੇ ਹਾਜ਼ਰ ਹੋ ਜਾਂਦੇ ਆ।
ਉਹ ਮੈਂ ਜਾਣਨੀ ਆ ਚੰਗੀ ਤਰ੍ਹਾਂ, ਹਾਜ਼ਰ ਹੋ ਜਾਂਦੇ। ਤੈਨੂੰ ਬਹੁਤ ਨਾਨਕਿਆਂ ਦਾ ਮੋਹ ਚੜਿਆ ਵਾ।
ਮਾਮੀ ਦਾ ਮੈਨੂੰ ਨੀ ਕੋਈ ਚੱਕਰ, ਮੇਰੇ ਨਾਲ ਮਾਮੇ ਬਹੁਤ ਚੰਗੇ ਸਾਡੇ। ਤੇ ਪੈਲੀ ਕਿਤੇ ਐਵੇਂ ਨਾ ਕਿਤੇ ਆਪਣੇ ਨਾਂ ਕਰਾ ਲਈ, ਸਗੋਂ ਪੱਕੀ ਨੀ ਵੰਡ ਜੋਗੀ ਰਹਿਣੀ ਫਿਰ ਤੂੰ ਉੱਥੇ।
ਕੋਈ ਨੀ, ਅਜੇ ਮੈਂ ਵੇਖਣਾ ਟਾਈਮ ਦਾ ਹਿਸਾਬ ਲਾਉਣਾ ਵਾ ਕਿੱਧਰ ਨੂੰ ਟਾਈਮ ਜਾਂਦਾ ਵਾ। ਜੇ ਮੈਨੂੰ ਲਿਆਉਣੀ ਪਈ ਤੇ ਮੈਂ ਲੈ ਆਉਣੀ ਆ।
ਧੀਆਂ ਨਾ ਆਪਣੇ ਪੇਕਿਆਂ ਤੋਂ ਨਹੀਂ ਕੁਛ ਲਿਆਉਂਦੀਆਂ ਹੁੰਦੀਆਂ।
ਤੇ ਜੇ ਪੇਕੇ ਚੰਗੇ ਹੋਣ ਨਾ, ਮਿਲਣ ਵਾਲੇ ਹੋਣ, ਤੇ ਧੀਆਂ ਦਾ ਦਿਮਾਗ ਨਹੀਂ ਖਰਾਬ।
ਉਹ
ਮੇਰੀ ਗੱਲ ਸੁਣ ਪੁੱਤ, ਜੇ ਤੇਰਾ ਨਾਨਕੇ ਜਾਣ ਨੂੰ ਜੀ ਕਰਦਾ ਵਾ ਨਾ, ਤੂੰ ਜਾ। ਤੇਰੀ ਨਾਨੀ ਜਿੰਨੀ ਜਾਗਦੀ ਅਜੇ, ਠੀਕ ਆ ਨਾ? ਜੇ ਉਹਦੇ ਹੁੰਦਿਆਂ ਨਹੀਂ ਜਾਣਾ ਤੇ ਕਦੋਂ ਜਾਣਾ ਵਾ? ਬਾਅਦ ਚ ਕੀ ਪਤਾ ਕਿਸੇ ਨੇ ਮਿਲਣਾ ਕਿ ਨਹੀਂ ਮਿਲਣਾ।
ਉਹ ਸਾਰੇ ਮਿਲਦੇ ਹੁੰਦੇ, ਇਦਾਂ ਦੀ ਨੀ ਕੋਈ ਗੱਲ ਹੁੰਦੀ।
ਇਹ ਤੈਨੂੰ ਵਹਿਮ ਹੀ ਆ। ਮੈਂ ਜਾਣਨੀ ਤੇਰੀ ਮਾਮੀ ਨੂੰ, ਪਤਾ ਕਿੱਦਾਂ ਦੀ ਆ ਉਹ। ਉਹਨੇ ਮਗਰ ਲਾਇਆ ਤੇਰੇ ਮਾਮੇ ਨੂੰ, ਉਹਨੇ ਕਦੀ ਨਹੀਂ ਮਿਲਣ ਦੇਣਾ। ਆਉਂਦੇ ਕਿੰਨਾ ਕੁ ਆਉਂਦੇ ਸਾਡੇ ਕੋਲ, ਤੂੰ ਵੇਖ ਹੀ ਲਿਆ ਨਾ।
ਉਹ ਮੈਂ ਮੇਰੀ ਗੱਲ ਤਾਂ ਸੁਣੋ ਇੱਕ ਮਿੰਟ, ਤੁਸੀਂ ਹੋਰ ਹੀ ਗੱਲਾਂ ਨੂੰ ਵਿੱਚ ਲੈ ਕੇ ਬਹਿ ਜਾਂਦੇ ਜੇ।
ਦੱਸ ਨਾ ਕੀ ਸੁਣਾ ਮੈਂ?
ਮੈਂ ਨਾਨਕੇ ਜਾਣਾ ਤੇ ਤੁਸੀਂ ਮੇਰੇ ਨਾਲ ਫਿਰ ਆ ਜਿਓ।
ਨਹੀਂ ਮੈਂ ਨੀ ਗਾ ਜਾਣਾ, ਮੈਂ ਜਾਊਂਗੀ। ਅੱਗੇ ਤੇਰੇ ਪਿਓ ਨੇ ਮੇਰੀ ਖਾਤਰਦਾਰੀ ਕੀਤੀ ਹੈ। ਮੈਂ ਸਵੇਰੇ ਜਾਊਂਗੀ ਤੇ ਸ਼ਾਮਾਂ ਨੂੰ ਆਪਣੇ ਘਰ ਆ ਜਾਊਂਗੀ। ਮੇਰੇ ਕੋਲ ਨੀ ਰਿਹਾ ਜਾਂਦਾ। ਤੇ ਜੇ ਤੂੰ ਰਹਿਣ ਜਾਣਾ ਵਾ ਨਾ ਤੇ ਆਪਣਾ ਪੜਿਆ ਵਿਚਾਰ ਕੇ ਜਾਵੀਂ, ਫਿਰ ਨਾ ਆਣ ਕੇ ਮੈਨੂੰ ਕਹੀ ਵੀ ਮਾਮੀ ਨੇ ਮੈਨੂੰ ਆਹ ਗੱਲਾਂ ਕੀਤੀਆਂ ਤੇ ਆਹ ਗੱਲਾਂ ਕੀਤੀਆਂ।
ਕਿਤੇ ਨੀ ਮਾਮੀ ਗੱਲਾਂ ਕਰਨ ਲੱਗੀ ਮੈਨੂੰ।
ਮੇਰੀ ਗੱਲ ਸੁਣ ਲਾ, ਚੁੱਪ ਕਰਕੇ ਨਾ ਦੋ ਦਿਨ ਰਹਿ ਵੀ, ਬਹੁਤੇ ਦਿਨ ਰਹਿਣ ਦੀ ਕੋਈ ਲੋੜ ਨੀ ਗੀ। ਉਹ ਤੂੰ ਰਹਿਣਾ ਆਪਣੀ ਨਾਨੀ ਲਾਗੇ, ਠੀਕ ਆ ਨਾ?
ਚੱਲ ਜਾਣ, ਪਰ ਮੈਨੂੰ ਵਿੱਚੋਂ ਇਹ ਹੋਣ ਡਿਆ ਕਿ ਗੱਲਾਂ ਤੇ ਮੰਮੀ ਤੂੰ ਬੜੀਆਂ ਕਰ ਆਈ ਆ, ਇਹ ਨਾ ਕੱਲ ਨੂੰ ਮਾਮੀ ਫੇਰ ਮੇਰੇ ਗਲ ਪੈ ਜਾਏਗੀ, ਤੇਰੀ ਮਾਂ ਕੇ ਗੱਲਾਂ ਕਰਦੀ ਇੱਥੇ ਏਦਾਂ ਹੀ ਜਾਂਦਾ ਸੀ।
ਗਲ ਪਊਗੀ ਨਾ ਤੇ ਜੇ ਕੁੰਡੀ ਮੇਰੇ ਹੱਥ 'ਚ ਹੀ ਉਹਨਾਂ ਦੀ ਸਾਰੀ। ਜਿੱਦਣ ਉਹਨੇ ਇੱਕ ਗੱਲਬਾਤ ਕਰਤੀ ਨਾ ਤੇ ਵੇਖੀ ਆਪਣਾ ਹਿੱਸਾ ਲੈ ਕੇ ਆਉਂਦੀ।
ਗੱਲਾਂ ਕਰਦਾ ਫਿਰਦਾ ਵਾ।
ਚਲੋ ਕੋਈ ਨਹੀਂ, ਬੈਠੋ ਤੁਸੀਂ।
ਇਹਦਾ ਪਤਾ ਨਹੀਂ ਕਿੱਥੋਂ ਜੀ ਕਰ ਪਿਆ ਨਾਨਕੇ ਜਾਣ ਨੂੰ, ਮੈਂ ਨਾਨਕੇ ਜਾਣਾ, ਮੈਂ ਨਾਨਕੇ ਜਾਣਾ। ਚੱਲ ਨਿਆਣਾ ਵਾ, ਜੀ ਤੇ ਕਰ ਹੀ ਪੈਂਦਾ ਵਾ। ਕੋਈ ਨਹੀਂ, ਵੇਖੋ ਟਾਈਮ ਕੀ ਆਂਦਾ ਵਾ। ਇਹ ਤੇ ਕਹਿੰਦਾ ਵੀ ਤੂੰ ਕਾਹਨੂੰ ਗੱਲਾਂ ਕਰ ਆਈ ਆ, ਪਰ ਮੈਨੂੰ ਪਤਾ ਨਾ ਜੋ ਚਾਹੁੰਦੇ ਦੋਵੇਂ ਜੀ, ਉਹ ਤੇ ਇਹੋ ਚਾਹੁੰਦੇ ਆ ਵੀ ਮਾਤਾ ਕੋਲ ਲੱਲੀਏ ਚੁੱਪ ਕਰਕੇ ਪੈਲੀ ਤੇ ਮੁੜ ਕੇ ਮਾਰਾਂਗੇ ਲੱਤ। ਇਹ ਕੰਮ ਮੈਂ ਹੋਣ ਨਹੀਂ ਦੇਣਾ।
ਪੁੱਤ ਕੀ ਡਈ ਕਰਨ?
ਆ ਜਾਓ ਮੰਮੀ ਜੀ, ਬਹਿ ਜਾਓ।
ਅੱਛਾ, ਤੜਕਾ ਚੀਰਨ ਡਈ ਆ?
ਕਰਨਾ ਕੀ ਆ? ਆਹ ਦਾਲ ਧਰੀ ਸੀ ਚਣਿਆਂ ਦੀ ਤੇ ਮੈਂ ਕਿਹਾ ਤੜਕਾ ਕੱਟ ਲੈਨੀ ਆ।
ਅੱਛਾ,
ਤੇ ਚਾਹ ਪੀਣੀ ਜੇ?
ਚਾਹ ਨੀ ਬਣਾਈ ਘੁੱਟ?
ਚਾਹ ਰਹਿਣ ਦੋ, ਡਾਕਟਰ ਨੇ ਤੁਹਾਡੀ ਬੰਦ ਕੀਤੀ ਆ।
ਹਾਂ, ਅੱਛਾ
ਤੇ ਮੈਂ ਦੁੱਧ ਗਰਮ ਕੀਤਾ ਵਾ ਥੋੜਾ ਜਿਹਾ, ਇਹਨਾਂ ਨੂੰ ਵੀ ਦਿੱਤਾ ਸੀ ਤੇ ਤੁਸੀਂ ਵੀ ਉਹ ਪੀ ਲਓ।
ਅੱਛਾ,
ਮੈਂ ਲਿਆ ਦਿੰਦੀ, ਇੱਕੋ ਮਿੰਟ ਖਲੋ ਤੁਸੀਂ।
ਹਾਂ ਚੱਲ ਲਿਆ ਦੇ ਕੱਪ ਫਿਰ ਮੈਨੂੰ ਨਾ।
ਹਾਂ, ਮੈਂ ਲਿਆਉਂਦੀ ਆ।
ਚੱਲ ਚੱਲ ਫਿਰ ਤੂੰ ਫਿਰ ਬਾਅਦ ਚ ਪੀ ਲਈ ਹੱਥ ਧੋ ਕੇ। ਹੈਂ,
ਆ ਨਾ ਮੇਰੇ ਪਿਆਜ਼ ਵਾਲੇ ਹੱਥ ਵਾ, ਕੋਈ ਗੱਲ ਨੀ, ਮੈਂ ਕੱਟ ਕੁੱਟ ਕੇ ਤੇ ਤੁਸੀਂ ਪੀਓ।
ਚੱਲ ਜਰਾ ਕੁ ਠੰਡਾ ਹੋ ਜੇ, ਗਰਮ ਆ।
ਤੇ ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰ।
ਮੇਰਾ ਦਿਲ ਤੇ ਨਹੀਂ ਕਰਦਾ ਤੁਹਾਡੇ ਨਾਲ ਗੱਲ ਕਰਾਂ, ਕਿਉਂਕਿ ਅੱਜ ਤੱਕ ਤੁਸੀਂ ਮੈਨੂੰ ਕਦੀ ਵੱਧ ਘੱਟ ਗੱਲ ਨਹੀਂ ਕੀਤੀ ਤੇ ਨਾ ਮੈਂ ਹੀ ਤੁਹਾਨੂੰ ਕੀਤੀ ਆ। ਅਸੀਂ ਮਾਵਾਂ ਧੀਆਂ ਵਾਂਗੂ ਰਹੀਆਂ ਵਾਂ।
ਹਾਂ, ਏਦਾਂ ਹੀ ਧੀਏ, ਸਾਡੀ ਤੇ ਲੰਘੀ ਆ ਬੜੀ ਸੋਹਣੀ।
ਤੇ ਭੈਣ ਜੀ ਜਿੱਦਾਂ ਆਣ ਕੇ ਬੋਲ ਕੇ ਜਾਂਦੇ ਆ ਨਾ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਹੁਣ ਤੇ ਨਾ ਹੱਸ ਦੰਦਾਂ ਦੀ ਪ੍ਰੀਤ ਵਾ, ਉਹ ਆਪਣੇ ਘਰ ਵਾ, ਅਸੀਂ ਆਪਣੇ ਘਰ ਵਾ।
ਹੂੰ, ਬਿਲਕੁਲ।
ਹੱਸ ਖੇਡ ਕੇ ਟਾਈਮ ਲੰਘ ਜੇ ਨਾ, ਉਹਦੇ ਨਾਲ ਦੀ ਰੀਸ ਨੀ ਗੀ ਹੁੰਦੀ।
ਇਹ ਗੱਲ ਤੇ ਧੀਏ ਤੇਰੀ ਸੱਚੀ ਆ, ਪਰ ਹੁਣ ਇਹ ਆ ਵੀ ਉਹ ਸ਼ਦੈਣ ਨੂੰ ਤੇ ਉਹੋ ਹੀ ਆਦਤ ਵਾ ਉਹਦੀ ਪਹਿਲੀ।
ਪਰ ਨਹੀਂ ਮੰਮੀ, ਹੁਣ ਆਦਤਾਂ ਆਪਣੀਆਂ ਨਾ ਬਦਲਣੀਆਂ ਚਾਹੀਦੀਆਂ ਵਾ। ਹੁਣ ਉਹ ਸਿਆਣੀ ਹੋਈ ਆ, ਮੁੰਡਾ ਵੀ ਉਹਦਾ ਜਵਾਨ ਹੋਇਆ ਵਾ। ਕੱਲ ਨੂੰ ਕੋਈ ਗੱਲ ਉਹਦੇ ਮੂੰਹ ਚੋਂ ਨਿਕਲੂ, ਕੋਈ ਮੇਰੇ ਚੋਂ ਨਿਕਲੂ, ਕਰਨ ਨੂੰ ਪਤਾ ਲੱਗੂ ਜਾਂ ਉਹਦੇ ਮੁੰਡੇ ਨੂੰ ਪਤਾ ਲੱਗੂ, ਮੁੜ ਕੇ ਦਿਲ ਨੀ ਗੇ ਮਿਲਦੇ।
ਹੂੰ, ਦਿਲ ਨਹੀਂ ਮਿਲਦੇ, ਇਹ ਗੱਲ ਤੇ ਤੇਰੀ ਠੀਕ ਆ, ਨਹੀਂ ਮਿਲਦੇ। ਪਰ ਹੁਣ ਮੈਂ ਤੇ ਉਹਨੂੰ ਪਿਆ, ਤੂੰ ਜਦੋਂ ਚੱਲ ਗਈ ਹਾਂ ਲਾਗੋਂ ਆ ਗਈ ਹਾਂ ਨਾ ਚਾਹ ਪਾਣੀ ਦੇ ਕੇ, ਮੈਂ ਉਹਨੂੰ ਬਥੇਰਾ ਸਮਝਾਇਆ ਸੀ। ਮੈਂ ਆਖਿਆ ਵੀ ਪੁੱਤ ਤੇਰੀ ਭਰਜਾਈ ਆ, ਏਦਾਂ ਨਹੀਂ ਚੰਗੇ ਲੱਗੀਦਾ, ਕੱਲ ਨੂੰ ਇਹਨਾਂ ਹੀ ਤੁਹਾਨੂੰ ਮਿਲਣਾ, ਮੈਂ ਕਿਹੜੀ ਬਹਿ ਰਹਿਣਾ ਇੱਥੇ।
ਤੁਹਾਡੇ ਸਾਹਮਣੇ ਕੋਈ ਵੀ ਚੀਜ਼ ਤੁਸੀਂ ਲੈ ਕੇ ਦਿੰਦੇ ਰਹੇ ਜਾਂ ਡੈਡੀ ਜੀ ਲੈ ਕੇ ਦਿੰਦੇ ਰਹੇ, ਅਸੀਂ ਕਦੀ ਬੋਲੇ ਆ ਵੀ ਆਹ ਚੀਜ਼ ਉਹਨੂੰ ਨਾ ਲੈ ਕੇ ਦਿਓ?
ਨਹੀਂ, ਕਦੀ ਕਿਹਾ ਹੀ ਨਹੀਂ ਕੁਛ ਵੀ।
ਤੇ ਜੇ ਰਹੀ ਮੇਰੇ ਪਿੰਡ ਜਾਣ ਦੀ ਗੱਲ, ਤੁਹਾਡੇ ਸਾਹਮਣੇ ਛੇਆਂ ਮਹੀਨਿਆਂ ਬਾਅਦ ਮੈਂ ਜਾਂਦੀ ਆ, ਉਹ ਵੀ ਰੱਖਾਂ ਰਖਾਉਣ ਸਾਰਾ ਤੁਹਾਡੇ ਕੋਲ ਹੀ। ਜੇ ਤੁਸੀਂ ਹਜ਼ਾਰ ਦੇਤਾ ਤੇ ਹਜ਼ਾਰ ਲੈ ਕੇ ਮੈਂ ਚਲ ਗਈ, ਜੇ ਤੁਸੀਂ ਮੈਨੂੰ ਪੰਦਰਾਂ ਸੌ ਦੇਤਾ, ਮੈਂ ਪੰਦਰਾਂ ਸੌ ਲੈ ਕੇ ਚਲ ਗਈ। ਮੈਂ ਕਦੀ ਤੁਹਾਨੂੰ ਇਹ ਨਹੀਂ ਕਿਹਾ ਵੀ ਮੰਮੀ ਮੈਨੂੰ ਇੰਨੇ ਪੈਸੇ ਚਾਹੀਦੇ ਆ। ਤੇ ਭੈਣ ਜੀ ਇਹ ਗੱਲ ਕਹਿਣ ਡਈ ਸੀ ਵੀ ਇਹ ਮੁੱਠਾਂ ਵਿੱਚ ਜਾ ਕੇ ਤਾਂ ਆਪਣੀ ਮਾਂ ਨੂੰ ਦੇ ਆਉਂਦੀ ਹੋਣੀ ਆ, ਤੇ ਮੈਂ ਕੀ ਦੇ ਕੇ ਆਉਣਾ ਵਾ?
ਨਹੀਂ ਐਵੇਂ ਸ਼ਦੈਣ ਮੈਂ ਕਰਦੀ ਇਹੋ ਜਿਹੀਆਂ ਗੱਲਾਂ, ਕੀ ਦੇ ਆਉਣਾ ਧੀਏ, ਮੇਰੇ ਕੋਲ ਹੀ ਤੁਸੀਂ ਖੜਦੇ ਰਹੇ ਹੋ। ਮੈਂ ਤੇ ਇਹ ਗੱਲ ਕਹੀ ਸੀ ਉਹਨੂੰ ਵੀ, ਮੈਂ ਕਿਹਾ ਵੀ ਮੇਰੇ ਕੋਲੋਂ ਲੈ ਕੇ ਜਾਂਦੇ ਜੋ ਖੜਦੇ ਆ, ਤੂੰ ਉਹਦੀ ਗੱਲ ਦਾ ਨਾ ਧੀਏ ਗੁੱਸਾ ਕਰਿਆ ਕਰ। ਮੈਨੂੰ ਤੇ ਸਾਰਾ ਹੀ ਪਤਾ ਨਾ ਮੈਂ ਕੀ ਦਿੰਨੀ ਆ ਕੀ ਲੈਨੀ ਆ, ਤੁਹਾਡੇ ਕੋਲ ਕਿਹੜੀ ਵੱਖਰਾ ਕੋਈ ਰੱਖਣ ਢੱਕਣ ਆ ਜਿਹੜਾ ਤੂੰ ਲੈ ਜਾਣਾ ਵਾ। ਉਹਨੂੰ ਤੇ ਮੂਰਖ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਗੱਲਾਂ ਕਰਨੀ ਆ, ਤੇ ਤੂੰ ਬਿਲਕੁਲ ਨਹੀਂ ਗੁੱਸਾ ਕਰਨਾ ਉਹਦੀ ਗੱਲ ਦਾ। ਜਦੋਂ ਮੈਂ ਨਹੀਂ ਕੁਛ ਕਹਿੰਦੀ ਤੇ ਫੇਰ ਤੁਹਾਨੂੰ ਕੀ ਲੋੜ ਆ ਗੁੱਸਾ ਕਰਨ ਦੀ। ਉਹ ਆਈ ਘੜੀ ਦਿਹਾੜੀ ਤੇ ਚੱਲ ਗਈ, ਗੱਲ ਮੁੱਕੀ।
ਸਗੋਂ ਮੰਮੀ ਜੀ ਮੈਨੂੰ ਤਾਂ ਹੁਣ ਇਹ ਟੈਨਸ਼ਨ ਪਈ ਆ ਵੀ ਕਹਿਣ ਡਏ ਵੀ ਇਕੱਤੀ ਤਰੀਕ ਤੱਕ ਲਿਮਟ ਤਾਰਨੀ ਪੈਣੀ ਆ, ਉਹ ਮੇਰਾ ਇਰਾਦਾ ਸੀ ਪਿੰਡ ਜਾਂਦੀ ਤੇ ਥੋੜੇ ਜਿਹੇ ਵੀਰ ਕੋ ਪੈਸੇ ਲੈ ਆਉਂਦੀ ਵੀ ਕੋਈ ਗੱਲ ਨਹੀਂ, ਨਵੀਂ ਪੁਰਾਣੀ ਅਸੀਂ ਕਰਾ ਦਿੰਨੇ ਆ।
ਹੂੰ
ਜੇ ਨਾ ਇਕੱਤੀ ਤੱਕ ਨਵੀਂ ਪੁਰਾਣੀ ਨਾ ਕਰਵਾਈ ਨਾ, ਸਾਨੂੰ ਡਬਲ ਵਿਆਜ ਪੈਣਾ ਵਾ।
ਹੂੰ
ਉਹ ਵਿਆਜ ਜਿਹੜਾ ਨਾ ਧੀ ਦੇ ਲੇਖੇ ਨਾ ਪੁੱਤ ਦੇ ਲੇਖੇ। ਤੇ ਜੇ ਤੁਸੀਂ ਕਹੋ ਤੇ ਮੈਂ ਪਿੰਡ ਜਾ ਕੇ ਤੇ ਵੀਰ ਹੁਣਾਂ ਕੋ ਪੈਸੇ ਫੜ ਲਿਆਉਂਦੀ ਆ, ਤੇ ਜੇ ਤੁਸੀਂ ਆੜ੍ਹਤੀਏ ਕੋ ਫੜਨੇ ਆ ਤੇ ਤਾਂ ਤੁਸੀਂ ਵੇਖ ਲਓ। ਮੈਂ ਆਨੀ ਜੇ ਆੜ੍ਹਤੀਏ ਕੋ ਲਏ ਨਾ, ਉਹਨੇ ਉਸੇ ਵੇਲੇ ਵਿਆਜ ਲਾਉਣਾ ਵਾ।
ਵਿਆਜ ਤੇ ਲੱਗਣਾ, ਇਹ ਤੇ ਗੱਲ ਤੇਰੀ ਠੀਕ ਆ। ਹੁਣ ਧੀਏ ਵੇਖ ਲਓ ਆਪਣੀ ਵਿਚਾਰ ਕਰਕੇ ਵੀ ਜੇ ਤੇ ਆੜ੍ਹਤੀਏ ਕੋਲ ਲੈਣੇ ਤੇ ਆੜ੍ਹਤੀਏ ਕੋਲ ਲੈ ਕੇ ਤਾਰਦਾ, ਹੁਣ ਕਣਕ ਆਉਣ ਚ ਕਿੰਨਾ ਕੁ ਟਾਈਮ ਆ, ਤੇ ਜੇ ਨਹੀਂ ਤੇ ਫਿਰ ਜੇ ਬਣਦੀ ਆ ਗੱਲ, ਜੇ ਉਹ ਦੇ ਸਕਦੇ ਨੇ ਤੇ ਦੇ ਦੇਣ, ਫਿਰ ਕਣਕ ਉਹਨਾਂ ਨੂੰ ਦੇ ਦਾਂਗੇ।
ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੀ ਸਲਾਹ ਨਾਲ ਚੱਲਣਾ ਵਾ। ਅਸੀਂ ਏਦਾਂ ਇਕੱਲੇ ਥੋੜਾ ਆਪਣੀ ਮਨਮਰਜ਼ੀ ਕਰਨੀ ਆ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਵੇਖ ਲਓ, ਕਣਕ ਚ ਤਾਂ ਹੁਣ ਰਹਿ ਗਿਆ ਮਹੀਨਾ ਕੀ, ਕਿੰਨਾ ਕੁ ਵਿਆਜ ਪਾ ਲੂਗਾ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਨਾ ਤੁਹਾਡੇ ਮੁੰਡੇ ਨਾਲ ਕਰ ਲੈਂਦੀ ਆ ਸਲਾਹ। ਤੇ ਵੀਰ ਤੇ ਵਿਚਾਰਾ ਆਂਦਾ ਹੁੰਦਾ ਵੀ ਲੋੜ ਹੋਵੇ ਨਾ ਤੇ ਤੁਸੀਂ ਹੋਰ ਕਿਸੇ ਨੂੰ ਨਹੀਂ ਕਹਿਣਾ, ਤੁਸੀਂ ਆਣ ਕੇ ਨਾ ਤੇ ਮੈਨੂੰ ਦੱਸਿਆ ਕਰੋ, ਤੇ ਉਹਨੂੰ ਮੈਂ ਫੋਨ ਕਰ ਦਿੰਨੀ ਆ ਵੀ ਇੰਨੇ ਕੁ ਪੈਸਿਆਂ ਦੀ ਲੋੜ ਵਾ, ਤੁਹਾਨੂੰ ਇੰਤਜ਼ਾਮ ਕਰ ਦਿਓ।
ਅੱਛਾ ਅੱਛਾ, ਚਲੋ ਵੇਖ ਲਾ ਫਿਰ ਜੇ ਬਣ ਬਣਦੀ ਆ ਗੱਲ ਤੇ ਫਿਰ ਕਰ ਲਓ, ਫਿਰ ਏਦਾਂ ਹੀ ਕਰ ਲਓ।
ਹਾਂ ਆ ਪੀਓ ਤੁਸੀਂ ਦੁੱਧ, ਠੰਡਾ ਹੋ ਜਾਣਾ ਵਾ। ਆ ਕੋਈ ਨੀ, ਉਹਨਾਂ ਕਰ ਹੀ ਦੇਣਾ ਵਾ, ਮੈਨੂੰ ਪਤਾ ਵਾ।
ਹਾਂ, ਫਿਰ ਵਿਆਜ ਜ਼ਰੂਰ ਭਰਨਾ ਵਾ।
ਆਹੋ, ਉਹਨਾਂ ਤੇ ਇੱਕ ਦੋ ਦਿਨ ਦਾ ਹੀ ਵਿਆਜ ਲਾ ਲੈਣਾ ਵਾ।
ਲਾ ਲੈਣਾ, ਉਹ ਤੇ ਲਾ ਲੈਂਦੇ ਨੇ ਭਈ ਆੜ੍ਹਤੀਏ, ਉਹਨਾਂ ਨੂੰ ਕੀ ਲੱਗੇ। ਚਲੋ ਵੇਖ ਲਓ ਫਿਰ ਜਿੱਦਾਂ ਤੁਹਾਡੀ ਮਰਜ਼ੀ ਆ।
ਯਾਰ ਨਿਆਣਿਆਂ ਨੂੰ ਕਿਹਾ ਵੀ ਮਾੜਾ ਮੋਟਾ ਬੰਦਾ ਕੱਪੜਾ ਮਾਰ ਦਿੰਦਾ ਉੱਤੇ, ਪਰ ਨਾ।
ਉਹ ਕੀ ਕਰੀ ਜਾਣ ਡੇ ਜੇ?
ਉਹ ਕਰਨਾ ਕੁਰਨਾ ਕੀ ਆ, ਹੂੜੇ ਹਾੜੇ ਲੈ ਤੇ ਸਾਫ਼ ਕਿਹਨੇ ਕਰਨੀ ਐ?
ਤੇ ਹਾਂ ਕੱਪੜਾ ਨਾ ਨਾ ਮਾਰੋ, ਧਵਾ ਲਿਆਵਾਂਗੇ ਇਹਨੂੰ, ਕੋਈ ਨੀ।
ਤੇ ਕਿਹੜਾ ਮਾਰਨਾ ਹੋਰ? ਆਹ ਆਪੇ ਮਾਰ ਲਈ ਫਿਰ।
ਤੇ ਮੇਰੀ ਗੱਲ ਸੁਣੋ, ਮੈਂ ਜਾਣਾ ਵਾ ਨਾਨਕੇ,
ਤੇ ਚੱਲ ਜਾ।
ਕਿੱਦਾਂ ਚੱਲ ਜਾ ਮੈਂ?
ਹੈਂ?
ਮੰਮੀ ਦਾ ਤੁਹਾਨੂੰ ਪਤਾ ਹੀ ਆ ਕਿੰਨੀਆਂ ਗੱਲਾਂ ਕਰਕੇ ਆਈ ਆ।
ਆਹੋ, ਤੂੰ ਨਾ ਉਹਦੀਆਂ ਗੱਲਾਂ ਮਗਰ ਨਾ ਲੱਗ, ਠੀਕ ਆ? ਤੂੰ ਆਪਣੀ ਮਰਜ਼ੀ ਕਰ, ਤੇ ਨਾਨੀ ਤੇਰੀ ਉੱਥੇ ਹੀ ਆ, ਗੱਲਾਂ ਕਰਨ ਨੂੰ ਕੀ ਹੁੰਦੀਆਂ ਵਾ?
ਆਹੋ,
ਹੈਂ
ਪਰ ਮੈਂ ਫਿਰ ਵੀ ਕਿਤੇ ਗੱਲ ਨਾ ਕਿਤੇ ਕਰ ਦੇਣ ਮੈਨੂੰ।
ਯਾਰ ਗੱਲ ਉੱਥੇ ਕਾਹਦੀ ਕਰਨੀ ਆ? ਉਹ ਪੁੱਤ ਵੇਖ, ਜੇ ਆਪ ਚੰਗੇ ਤੇ ਜੱਗ ਚੰਗਾ, ਠੀਕ ਆ? ਮਾਮਾ ਤੇਰਾ ਤੇਰਾ ਕਿਤਨਾ ਕਰਦਾ ਵਾ। ਹੈਂ?
ਓਏ ਉਹ ਤੇ ਮੈਂ ਮੰਨਦਾ ਗੱਲ, ਪਰ ਉਹ ਮੰਮੀ ਭਲਾ ਕੀ ਕਹਿਣ ਡਈ ਆ, ਇਹ ਮਾਤਾ ਦੀ ਆ ਜਾ ਕੇ ਜਿੱਦ ਫਿਰ ਉੱਥੇ ਆਂਦੀ ਜੇ ਕੋਈ ਗੱਲ ਕਰਨਗੇ ਤੇ ਕੋਈ ਨੀ, ਹਜੇ ਕਿਹੜਾ ਕੋ ਨਾ ਹੋ ਗਿਆ ਉਹਨਾਂ ਦੇ, ਹਜੇ ਤੇ ਮੇਰੀ ਮਾਂ ਦੇ ਨਾਂ ਹੀ ਆ ਸਭ ਕੁਛ।
ਆਹੋ, ਕੀ ਕਹਿੰਦੀ ਆ?
ਏਦਾਂ ਦਾ ਕਰਕੇ ਸਾਡੀ ਗੱਲਾਂ ਕਰਨ। ਮੈਂ ਫਿਰ ਜੇ ਜਿਹੜਾ ਅੱਗੇ ਮਾੜਾ ਮੋਟਾ ਆਉਣ ਜਾਣਾ ਹੈਗਾ ਵਾ, ਮੈਂ ਫਿਰ ਪੱਕਾ ਬੰਦ ਹੋ ਜਾਊਗਾ।
ਉਹ ਮੇਰੀ ਗੱਲ ਸੁਣ ਪੁੱਤ,
ਮੈਂ ਹੁਣ ਸੋਚਣ ਡਿਆ ਕਿ ਜਾਣਾ ਗੱਲਾਂ ਹੋਣੀਆਂ, ਮੈਂ ਅੱਗੇ ਫਿਰ ਸੋਚਿਆ ਵੀ ਨਹੀਂ ਜਾਣਾ।
ਮੇਰੀ ਗੱਲ ਸੁਣ, ਤੂੰ ਜਾਣਾ ਉੱਥੇ ਦਿਹਾੜੀ ਡੰਗ ਰਹਿਣਾ, ਤੂੰ ਉੱਥੇ ਮਹੀਨੇ ਤੇ ਹੀ ਰਹਿਣਾ ਵਾ, ਠੀਕ ਨੀ?
ਆਹੋ,
ਦੋ ਦਿਨ ਨਹੀਂ ਉਹਨਾਂ ਦੇ ਮੁੰਡੇ ਨਾਲ ਘੁੰਮੀ ਫਿਰੀ, ਚੱਲ ਮੁੜ ਕੇ ਆਪਣੇ ਘਰ ਆ ਜੀ। ਮੈਨੂੰ ਪਤਾ ਤੇਰਾ ਜੀ ਪੁੱਤ ਕਰਨ ਡਿਆ ਜਾਣ ਨੂੰ, ਠੀਕ ਆ ਨਾ? ਤੇ ਜਾ ਜਾ ਕੇ ਰਹਿ ਆ ਦੋ ਦਿਨ ਚ ਜਾਣਾ ਤੇ। ਹੈਂ?
ਪਰ ਚਲੋ ਕੋਈ ਨੀ, ਚੱਲ ਤੇ ਮੈਂ ਜਾਂਦਾ ਵਾਂ, ਪਰ ਇਹ ਆ ਕਿ ਮੰਮੀ ਨੂੰ ਕਿਉਂਕਿ ਹੁਣ ਆਹ ਗੱਲਾਂ ਦਾ ਆਹ ਗੱਲਾਂ ਦਾ ਕੋਈ ਮਤਲਬ ਨਹੀਂ ਰਿਹਾ।
ਹੂੰ। ਉਹ ਮੇਰੀ ਗੱਲ ਸੁਣ ਪਹਿਲਾਂ ਕਮਲਿਆ, ਇਹਨਾਂ ਨੇ ਜਨਾਨੀਆਂ ਦੀ ਗੱਲ ਹੋਈ ਆ, ਠੀਕ ਨੀ? ਤੈਨੂੰ ਤੇਰੇ ਮਾਮੇ ਨੇ ਨਹੀਂ ਮਾੜਾ ਕਿਹਾ, ਤੈਨੂੰ ਤੇਰੀ ਨਾਨੀ ਨੇ ਨਹੀਂ ਕਿਹਾ, ਤੇ ਕੋਈ ਗੱਲ ਨੀ ਗੀ। ਜਦੋਂ ਬੰਦਾ ਘਰ ਚਲੇ ਕੋਈ ਘਰੋਂ ਨਹੀਂ ਕੱਢ ਦਿੰਦਾ ਹੁੰਦਾ।
ਉਹ ਨਹੀਂ ਨਹੀਂ ਏਡੀ ਕਾਹਦੀ।
ਗੱਲ ਤੇ ਤੇਰੀ ਮਾਂ ਨਾਲ ਹੋਈ ਹੈ, ਤੇਰੇ ਨਾਲ ਥੋੜੀ ਹੋਈ ਹੈ।
ਆਹੋ,
ਹੈਂ?
ਤੇ ਜਾ ਮੇਰਾ ਪੁੱਤ ਜੇ ਜੀ ਕਰਦਾ ਤੇ ਜਾ ਚੱਲ ਜਾ, ਦੇ ਡੰਗ ਨਾਲ ਫਿਰ ਤੋਰ ਆਈ ਹੈਂ।
ਆਹੋ ਚੱਲ ਚੱਲ ਜਾਂਦਾ।
ਮੁੜ ਕੇ ਐਡਮਿਸ਼ਨ ਤੇਰੀ ਹੋ ਗਈ ਆ, ਤੇਰਾ ਮਾਂ ਨਾਲ ਮੁੜ ਕੇ ਜਾ ਕੇ ਸਾਰਾ ਸਮਾਂ ਮੁੜ ਕੇ ਤੇਰੇ ਕੋਲ ਕਿੱਥੇ ਜਾਇਆ ਜਾਣਾ ਹੈ, ਠੀਕ ਨੀ?
ਹਾਂ ਚਲੋ ਫਿਰ ਚੱਲ ਜਾਂਦਾ ਫਿਰ ਮੈਂ। ਹਾਂਜੀ, ਸਵੇਰੇ ਹੀ ਆਊਂ ਹੁਣ ਫਿਰ।
ਆਹੋ ਤੇ ਵੇਖ ਲਾ ਆਪਣਾ ਹਿਸਾਬ ਤਾਂ ਉਹ ਤੂੰ ਹੁਣ ਆਪਣਾ ਵੇਖ ਲਾ, ਜੇ ਹੁਣ ਜਾਣਾ ਹੁਣ ਚੱਲ ਜਾ ਤੇ ਸਵੇਰੇ ਚੱਲ ਜੀ, ਠੀਕ ਆ?
ਹਾਂ, ਨਹੀਂ ਹੁਣ ਸਵੇਰੇ ਜਾਊਂਗਾ ਫਿਰ। ਹਾਂਜੀ।
ਆਹੋ ਕੀ ਯਾਰ ਬੰਦਾ ਕਰੇ, ਜਨਾਨੀਆਂ ਜ਼ਬਾਨ ਚਲਾ ਆਉਂਦੀਆਂ ਵਾ, ਨਿਆਣੇ ਵਿਚਾਰਿਆਂ ਕਿੱਥੇ ਜਾਣਾ ਵਾ, ਆ ਜਾ ਕੇ ਤੇ ਨਾਨਕੇ ਹੀ ਆ ਹੈਂ। ਪਰ ਕੀ ਬੰਦਾ ਕਰੇ ਯਾਰ, ਦੁਨੀਆ ਦੇ ਚੱਕਰ ਹੀ ਇਸ ਤਰ੍ਹਾਂ ਦੇ ਆ ਵੀ ਉਲਟੇ ਤੋਂ ਉਲਟਾ ਚੱਲਦਾ ਵਾ ਹੈਂ। ਇਸ ਹਿਸਾਬ ਨਾਲ ਤਾਂ ਨਾ ਨਿਆਣਿਆਂ ਦਾ ਕੋਈ ਮੋਹ ਤੇ ਔਰ ਮੁੱਕ ਜਾਣਾ ਇੱਕ ਦੂਜੇ ਨਾਲ। ਚਲੋ ਕੀ ਕਰਨਾ ਫਿਰ ਯਾਰ।
ਰਮਨ, ਕੰਬਲ ਲੈ ਕੇ ਪਈ ਆ, ਠੀਕ ਵੀ ਹੈਗੀ ਆ?
ਹਾਂਜੀ। ਨਹੀਂ, ਸਰੀਰ ਨੀ ਗਾ ਠੀਕ ਹੈ ਨਹੀਂ, ਉੱਠਿਆ ਨਹੀਂ ਜਾਣ ਡਿਆ।
ਉੱਠ ਤੇ ਸਹੀ।
ਉੱਠਣਾ ਮੈਂ ਕੀ ਆ, ਪਤਾ ਨਹੀਂ ਮੇਰਾ ਬੀਪੀ ਘਟਿਆ ਵਾ ਕਿ ਵਧਿਆ ਵਾ, ਹੋਰ ਤਰ੍ਹਾਂ ਹੋਈ ਜਾਣ ਡਿਆ ਵਾ।
ਉਹ ਮੈਂ ਨਾ ਜਿਹਦੇ ਵੱਲ ਗਿਆ ਸੀ ਨਾ, ਉਹਨੇ ਜਵਾਬ ਦੇਤਾ ਪੈਸਿਆਂ ਵੱਲੋਂ।
ਹਾਂ,
ਮੈਂ ਉਹਨੂੰ ਕਿਹਾ ਯਾਰ, ਮੈਂ ਲਿਮਟ ਨਵੀਂ ਪੁਰਾਣੀ ਕਰਾਉਣੀ ਆ।
ਤੈਨੂੰ ਕਹਿਣਾ ਸੀ ਇੱਕ ਦਿਨ ਦੀ ਤਾਂ ਗੱਲ ਵਾ, ਤੇ ਕੋਈ ਗੱਲ ਨਹੀਂ ਕਢਾ ਕੇ ਦੇ ਦਾਂਗੇ।
ਜਦੋਂ ਮੁੱਕਰ ਹੀ ਗਿਆ ਤੇ ਫਿਰ ਉਹਨੂੰ ਮੈਂ ਕੀ ਕਵਾਂ?
ਇਸੇ ਗੱਲ ਦੀ ਤੇ ਮੈਨੂੰ ਟੈਨਸ਼ਨ ਪਈ ਆ ਵੀ ਦਿਨ ਦੋ ਰਹਿ ਗਏ ਆ, ਤੇ ਜੇ ਅਸੀਂ ਨਾ ਤਾਰੇ ਤੇ ਵਿਆਜ ਡਬਲ ਪੈ ਜਾਣਾ ਵਾ। ਉਹ ਨਾ ਧੀ ਦੇ ਲੇਖੇ ਨਾ ਪੁੱਤ ਦੇ, ਵਾਧੂ ਹੀ ਪੈਸੇ ਜਾਣੇ ਆ। ਏਦਾਂ ਕਰੋ ਹਾਂ, ਭੈਣ ਆਪਣੀ ਨੂੰ ਟੋਹ ਹੁਣ, ਭਲਾ ਕੀ ਆਂਦੀ ਆ, ਬਥੇਰਾ ਇੱਥੋਂ ਢੋ ਢੋ ਕੇ ਖੜਿਆ ਵਾ।
ਰਮਨ, ਜਿੰਨਾ ਉਹ ਇੱਥੋਂ ਬੋਲ ਕੇ ਗਈ ਆ, ਪੱਲੇ ਉਹਦੇ ਕੱਖ ਨਹੀਂ ਆ, ਆਕੜ ਹੀ ਆਕੜ ਵਾ ਉਹਦੇ ਕੋਲ।
ਚੱਲ ਫਿਰ ਜੇ ਤੁਹਾਡੀ ਭੈਣ ਨਹੀਂ ਕਾਹੇ ਜੋਗੀ ਹੈਗੀ ਤੇ ਮੈਂ ਵੀਰ ਨੂੰ ਫੋਨ ਕਰਦੀ ਆ। ਉਹ ਮੈਨੂੰ ਕਹਿੰਦਾ ਸੀ ਜਦੋਂ ਲੋੜ ਹੁੰਦੀ ਆ ਨਾ ਭੈਣ, ਕੋਈ ਗੱਲ ਨਹੀਂ ਕਿਸੇ ਨੂੰ ਨਹੀਂ ਕਹਿਣਾ, ਉਹਨੂੰ ਕਹਿੰਦੀ ਵੀ ਇੱਕ ਦਿਨ ਵਾਸਤੇ ਦੇ ਸਾਨੂੰ। ਜੇ ਛੇ ਲੱਖ ਨਹੀਂ ਚਾਰ ਤੇ ਦਊਗਾ ਹੀ, ਕੋਈ ਗੱਲ ਨਹੀਂ, ਉਹਦਾ ਮੁੰਡਾ ਬਾਹਰੋਂ ਭੇਜਦਾ ਵਾ, ਨਾਲੇ ਉਹਨੇ ਮੈਨੂੰ ਨਾ ਨਹੀਂ ਕਰਨੀ, ਭਾਵੇਂ ਜਿੱਥੋਂ ਮਰਜ਼ੀ ਕਰਕੇ ਦੇਵੇ। ਚੱਲ ਕੋਈ ਨਹੀਂ, ਲਿਮਟ ਨਵੀਂ ਪੁਰਾਣੀ ਕਰਾ ਕੇ ਕਢਾ ਕੇ ਤੇ ਉਹਦੇ ਉਹਦੇ ਹੱਥ ਤੇ ਰੱਖ ਦਿਓ।
ਤੂੰ ਏਦਾਂ ਕਰ ਹਾਂ, ਚਾਰ ਕੁ ਲੱਖ ਉਹਦੇ ਕੋਲ ਮੰਗਾ ਲਾ ਤੇ ਬਾਕੀ ਮੈਂ ਯਾਰਾਂ ਦੋਸਤਾਂ ਕਿਸੇ ਨੂੰ ਪੁੱਛਦਾ ਵਾਂ। ਸਿਰਫ ਇੱਕ ਦੋ ਦਿਨ ਦੀ ਗੱਲ ਵਾ, ਮੁੜ ਕੇ ਨਵੀਂ ਪੁਰਾਣੀ ਹੋ ਗਈ ਤੇ ਮੁੜ ਕੇ ਤੇ ਕੋਈ ਗੱਲ ਨਹੀਂ ਕਢਾ ਕੇ।
ਮੇਰੀ ਗੱਲ ਸੁਣੋ ਹਾਂ, ਕਾਪੀਆਂ ਖੋਲੋ ਹਾਂ, ਕੀ ਪਤਾ ਉਹਦੇ ਵਿੱਚ ਕਿਸੇ ਦੇ ਉੱਤੇ ਪੈਸੇ ਹੋਣ ਹੀ।
ਰਮਨ, ਕਿਸੇ ਤੇ ਕੋਈ ਪੈਸਾ ਨਹੀਂ ਆ, ਮੈਂ ਸਾਰੀਆਂ ਕਾਪੀਆਂ ਫੋਲੀਆਂ।
ਫਿਰ ਇਹ ਹੱਡਿਆ ਨਹੀਂ ਸਾਡੇ ਘਰ ਨੂੰ ਖਾ ਗਈ ਆ, ਮੁੜ ਕੇ ਲੜਨ ਆ ਜਾਂਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਦੋਂ ਆਂਦੇ ਸੀ ਵੀ ਭਰਾ ਭਰਜਾਈ ਖੁੱਡੇ ਲੱਗੇ ਰਹਿਣ, ਸਾਨੂੰ ਕੋਈ ਪੁੱਛਦਾ ਨਹੀਂ ਹੁੰਦਾ। ਹੁਣ ਜਦੋਂ ਕਰਜ਼ਾ ਆਣ ਕੇ ਡਿੱਗ ਗਿਆ ਵਾ, ਹੁਣ ਭਰਾ ਭਰਜਾਈ ਤਾਰਨ। ਹੁਣ ਸਾਡੀਆਂ ਕਿਹੜੀਆਂ ਫੈਕਟਰੀਆਂ ਚੱਲਣ ਡਈਆਂ ਵਾ ਜਿਹੜੀਆਂ ਝੱਟ ਤਾਰ ਦੇਣੇ ਆ।
ਰਮਨ, ਚੱਲ ਫੈਕਟਰੀਆਂ ਚੱਲਦੀਆਂ ਜਾਂ ਨਹੀਂ ਚੱਲਦੀਆਂ, ਹੁਣ ਪੈਸੇ ਤੇ ਧਰਨੇ ਹੀ ਪੈਣੇ ਆ।
ਟਾਰਨੇ ਤੇ ਪੈਣੇ ਆ, ਪਰ ਉਹਨੂੰ ਵੀ ਬੋਲਣ ਲੱਗੀ ਨੂੰ ਥੋੜੀ ਬਹੁਤੀ ਸਮਝ ਚਾਹੀਦੀ ਆ, ਹੁਣ ਸਿਆਣੀ ਹੋਈ ਆ।
ਜੇ ਸਿਆਣੀ ਹੁੰਦੀ ਤੇ ਏਦਾਂ ਬੋਲ ਕੇ ਜਾਂਦੀ?
ਨਹੁੰਆਂ ਨਾਲੋਂ ਮਾਸ ਵੱਖਰਾ ਨਹੀਂ ਹੁੰਦਾ। ਰਹਿਣਾ ਤੇ ਇੱਥੇ ਹੀ ਆ, ਇੱਥੇ ਹੀ ਆਉਣਾ ਵਾ, ਸਾਡੇ ਤੋਂ ਬਿਨਾਂ ਕਿੰਨੇ ਮਿਲਣਾ ਉਹਨੂੰ? ਇਸ ਗੱਲ ਦਾ ਉਹਨੂੰ ਚੰਗੀ ਤਰ੍ਹਾਂ ਪਤਾ ਵੀ ਆ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵਾ ਨਾ ਉਹਦੀ ਨੀਤ ਦਾ, ਉਹਦਾ ਇਰਾਦਾ ਇਹ ਆ ਵੀ ਜਿਹੜੀ ਪੈਲੀ ਆ ਨਾ, ਦੋਵਾਂ ਭੈਣ ਭਰਾਵਾਂ ਦੇ ਨਾਂ, ਤੀਜੀ ਮੰਮੀ ਦੇ ਨਾਂ ਵੀ ਹੈਗੀ ਆ, ਉਹ ਤਿੰਨ ਹਿੱਸੇ ਬਣਾ ਕੇ ਬੈਠੀ ਆ। ਉਹ ਸਾਨੂੰ ਇਸੇ ਗੱਲ ਦੇ ਵਿੱਚ ਢਾਹ ਢਾਹ ਕੇ ਮਾਰਨ ਡਈ ਆ ਵੀ ਮੇਰਾ ਹਿੱਸਾ ਵਾ ਇੱਥੇ। ਮੈਨੂੰ ਸਮਝ ਨਹੀਂ ਆਉਂਦੀ ਵੀ ਹਿੱਸਾ ਖੜ ਕੇ ਕੀ ਕਰਨਾ, ਉੱਥੇ ਸਭ ਕੁਝ ਇਹਨੂੰ ਲੱਭ ਕੇ ਦਿੱਤਾ, ਕਿਤੇ ਚੌਰੀਆਂ ਚੌਰੀਆਂ ਇੱਥੇ ਚੀਜ਼ਾਂ ਖੜੀਆਂ, ਸਾਡੇ ਜੋਗਾ ਵੀ ਕੁਛ ਰਹਿਣ ਦੇਣਾ ਵਾ ਇੱਥੇ ਕਿ ਨਹੀਂ ਰਹਿਣ ਦੇਣਾ? ਤੇ ਮੰਮੀ ਨੂੰ ਵੱਖਰਾ ਕਹਿਣ ਡਈ ਸੀ, ਇਹ ਪੇਕੇ ਪੈਸੇ ਦੇ ਕੇ ਆਉਂਦੀ ਆ, ਇਹ ਮੁੱਠਾਂ 'ਚ ਲੈ ਜਾਂਦੀ ਆ। ਮੈਂ ਤੇ ਫਿਰ ਮੰਮੀ ਨੂੰ ਕਿਹਾ, ਮੈਂ ਕਿਹਾ ਮੁਖਤਾਰੀ ਤੇ ਤੁਹਾਡੇ ਦੋਵਾਂ ਜੀਆਂ ਕੋਲ ਹੀ ਨਾ, ਜੇ ਤੁਸੀਂ ਹਜ਼ਾਰ ਦੇ ਦੇਣਾ ਇਹ ਹਜ਼ਾਰ ਲੈ ਕੇ ਤੁਰ ਪੈਣਾ, ਜੇ ਪੰਦਰਾਂ ਸੌ ਦੇਣਾ ਤਾਂ ਉਹ ਲੈ ਕੇ ਤੁਰ ਪੈਣਾ।
ਸਾਨੂੰ ਤੇ ਕਦੀ ਦੱਸਿਆ ਹੀ ਨਹੀਂ ਵੀ ਕੁੜੀ ਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਤੇਰੇ ਹੁੰਦਿਆਂ ਦੀ ਗੱਲ ਵਾ।
ਦੂਜੀ ਗੱਲ ਇਹ, ਜੇ ਕਿਤੇ ਵਿਆਹ ਆ ਜਾਂਦਾ ਹੁੰਦਾ ਸੀ ਨਾ, ਨਾ ਕਿਤੇ ਲੀੜਾ ਕੱਪੜਾ ਬਣਾ ਕੇ ਦੇਣਾ, ਇਹਦੇ ਆਰਡਰਾਂ ਤੇ ਤੇ ਚੱਲਦੇ ਹੁੰਦੇ ਸੀ। ਤੇ ਜੇ ਜਾਣਾ ਉੱਥੇ ਦੇਣ ਲੈਣ ਕਰਨਾ ਤੇ ਕਹਿਣਾ ਫਲਾਣੇ ਦਾ ਵਿਆਹ ਤਾਂ ਆਪਣੇ ਕੋਲੋਂ ਦਓ। ਇਹ ਆਣ ਕੇ ਸਿੱਖਿਆ ਦਿੰਦੀ ਹੁੰਦੀ ਸੀ, ਕੋਲੋਂ ਦੱਸ ਕਿੱਥੋਂ ਦੇਣਾ, ਜਦੋਂ ਕਮਾਈ ਘਰ ਦੇ ਵਿੱਚ ਕਰਨੀ ਆ ਤੇ ਘਰੋਂ ਲੈ ਕੇ ਦੇਣਾ ਹੁੰਦਾ ਵਾ। ਇਹਨੇ ਤਾਂ ਉਹ ਨਾਸੀ ਧੂੰ ਦਿੱਤਾ ਸੀ ਜਿਹੜਾ ਨਹੀਂ ਦੇਣ ਵਾਲਾ, ਤੇ ਹੁਣ ਹੁਣ ਉਹ ਤੋਂ ਵੀ ਜ਼ਿਆਦਾ ਦੇ ਦਿੱਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਪਹਿਲਾਂ ਹੁਣ ਆਹ ਲਿਮਟ ਦਾ ਕਰੀਏ।
ਕੋਈ ਗੱਲ ਨਹੀਂ, ਉਹ ਤਾਂ ਮੈਂ ਵੀਰ ਨੂੰ ਫੋਨ ਕਰੂੰਗੀ, ਉਹ ਤਾਂ ਕਰਨਾ ਹੀ ਪੈਣਾ ਵਾ। ਪਰ ਨਾ ਉਹਨੂੰ ਕਹਿ ਦਿਓ ਵੀ ਜ਼ਬਾਨ ਥੋੜੀ ਜਿਹੀ ਆਪਣੇ ਕੰਟਰੋਲ 'ਚ ਰੱਖ। ਅਜੇ ਤਾਂ ਮੈਂ ਵੀ ਚੁੱਪ ਕਰਕੇ ਵੇਖਣ ਡਈ ਆ, ਤੇ ਹਾਰ ਕੇ ਨਾ ਹੋਵੇ ਵੀ ਮੈਨੂੰ ਵੀ ਆਪਣੀ ਜ਼ਬਾਨ ਖੋਲਣੀ ਪਵੇ ਫਿਰ।
ਉਹ ਚੱਲ ਰਮਨ, ਛੱਡ ਇਹਨਾਂ ਗੱਲਾਂ ਨੂੰ ਤੇ ਰੋਟੀ ਪਾਣੀ ਬਣਾ ਕੇ ਖਾਈਏ।
ਰੋਟੀ ਕੀ ਬਣਾਉਣੀ ਆ, ਅੰਤਰਾ ਸਾਰਾ ਦਿਨ ਇਹ ਸੋਚਾਂ ਸੋਚਦੀਆਂ ਰਹੀਦੀਆਂ, ਕੀ ਬਣਨਾ ਵਾ, ਕੀ ਹੋਣਾ ਵਾ।
ਮੈਂ ਵੀ ਵੇਖਾਂ ਬਾਹਰ ਹਵੇਲੀ ਦਾ।
ਤੂੰ ਕੱਲੀ ਆ, ਤੇਰਾ ਭਰਾ ਕੱਲਾ ਵਾ, ਸਗੋਂ ਤੂੰ ਦੁੱਖ ਸੁੱਖ ਕਰ ਵੀ ਵੀਰ ਕਿੱਦਾਂ ਲਿਮਟਦਾਰ ਨਹੀਂ ਆ, ਕੀ ਕਰਨਾ ਵਾ ਗਾੜੀ, ਡੈਡੀ ਨੇ ਤੈਨੂੰ ਕੁਛ ਦੱਸਿਆ ਨੀ ਗਾ। ਨਾ ਉਹਨੂੰ ਇਹ ਆ ਸਭ ਕੁਝ ਮੈਨੂੰ ਮਿਲ ਜੇ ਤੇ ਵਲ ਦਲ ਕੇ ਮੈਂ ਲੈ ਜਾ।
ਨੂੰਹ ਮੇਰੀ ਇੰਨੀ ਚੰਗੀ ਓ, ਕਿਤੇ ਮੈਂ ਬਾਹਰੋਂ ਜਰੀ ਕੰਮਨੀ ਆ ਉਸੇ ਵੇਲੇ ਪਾਣੀ ਪੁੱਛਦੀ ਆ, ਚਾਹ ਪੁੱਛਦੀ ਆ, ਕਿਤੇ ਆਗਤ ਭਾਗਤ ਮੇਰੇ ਅੱਗੇ ਪਿੱਛੇ, ਮੰਮੀ ਜੀ ਕੀ ਖਾਣਾ, ਮੰਮੀ ਜੀ ਕੀ ਕਰਨਾ। ਤੇ ਇਹ ਕੁੜੀ ਦੀ ਪਤਾ ਨੀ ਆਦਤ ਨੀ ਹੋ ਜਾਂਦੀ, ਏਡੀ ਭੈੜੀ ਇਹਦੀ ਆਦਤ ਆ, ਕੁਆਰੀ ਹੁੰਦੀ ਵੀ ਇਹੋ ਕੁਛ ਕਰਦੀ ਸੀ। ਜੇ ਹੁਣ ਵਿਆਹੀ ਗਈ ਆ ਤੂੰ ਆਪਣੇ ਘਰ ਤੇ ਤੂੰ ਸ਼ਦੈਣੇ ਤੂੰ ਆਪਣਾ ਹੁਣ ਵੇਖ ਹਿਸਾਬ ਕਿਤਾਬ ਵੀ ਜਿੱਦਾਂ ਦੀ ਮੈਂ ਇੱਥੇ ਵਿਆਹੀ ਆਈ ਆ ਉਦਾਂ ਦੀ ਉਹ ਆ ਮੇਰੀ ਭਰਜਾਈ। ਤੇ ਉਹਨੂੰ ਗੱਲਾਂ ਕਰਨੋਂ ਨੀ ਹਟਦੀ, ਐਨ ਖਰੇ ਮੇਰਾ ਕਦਰ ਹੀ ਘਟਾਉਣਾ ਵਾ। ਤੂੰ ਆਹ ਦੇ ਆਉਣੀ ਆ ਪੇਕੇ, ਤੂੰ ਆਹ ਦੇ ਆਉਣੀ ਆ ਪੇਕੇ, ਦੱਸ ਪੇਕੇ ਉਹਨੇ ਕੀ ਦੇਣਾ ਵਾ? ਪੈਸਾ ਧੇਲਾ ਤੇ ਮੇਰੇ ਕੋਲ ਰੱਖਣ ਢੱਕਣ ਮੇਰੇ ਕੋਲ, ਮੇਰੇ ਕੋਲੋਂ ਪੈਸੇ ਲੈ ਕੇ ਉਹ ਜਾਂਦੇ ਨੇ, ਜਿੰਨੇ ਮੈਂ ਦੇ ਦਾਂ ਉਨੇ ਲੈ ਜਾਂਦੇ, ਹਜ਼ਾਰ ਦੇਵਾਂ ਪੰਦਰਾਂ ਸੌ ਦੇਵਾਂ, ਓਦਾਂ ਹੀ ਮੈਨੂੰ ਆਣ ਕੇ ਹਿਸਾਬ ਦੱਸ ਦਿੰਦੇ ਨੇ, ਜਿਹੜਾ ਵਾਧਾ ਪੈਸਾ ਮੈਨੂੰ ਮੋੜ ਦਿੰਦੇ ਨੇ। ਇਹ ਬਸ ਐਵੇਂ ਗੱਲਾਂ ਕਰਦੀ ਰਹਿੰਦੀ ਆ, ਪੇਕੇ ਦੇ ਆਉਂਦੀ ਆ ਪੈਸੇ, ਫਲਾਣ ਕਰਦੀ ਆ, ਢੀਂਗ ਕਰਦੀ ਆ। ਘਰਾਂ ਦੇ ਖਰਚਿਆਂ ਦਾ ਇਹਨੂੰ ਪਤਾ ਹੀ ਨਹੀਂ ਵੀ ਘਰਾਂ ਦੇ ਖਰਚੇ ਕੀ ਹੁੰਦੇ ਨੇ, ਜਿਹੜਾ ਕਰੇ ਉਹਨੂੰ ਪਤਾ, ਇਹਨੂੰ ਕੀ ਪਤਾ, ਪਿਓ ਕਰਦਾ ਸੀ ਪਿਓ ਨੂੰ ਪਤਾ ਸੀ।
ਇਹ ਹੁਣ ਐਵੇਂ ਗੱਲਾਂ ਬਣਾਈ ਜਾਂਦੀਆਂ ਵੰਨ ਸੁਵੰਨੀਆਂ। ਕੀ ਮੈਂ ਇਹਦਾ ਕਰਾਂ? ਬਥੇਰਾ ਸਮਝਾਉਣੀ ਆ ਵੀ ਪੁੱਤ ਨਾ ਗੱਲਾਂ ਕਰਿਆ ਕਰ, ਤੇਰੀ ਭਰਜਾਈ ਆ, ਭਲਕੇ ਤੂੰ ਇਹਨਾਂ ਨੂੰ ਮਿਲਣਾ ਵਾ, ਮੈਂ ਇੱਥੇ ਬਹਿ ਨਹੀਂ ਰਹਿਣਾ, ਭਰਾਵਾਂ ਭਰਜਾਈਆਂ ਦੇ ਨਾਲ ਹੀ ਪੇਕੇ ਹੁੰਦੇ ਆ, ਤੇ ਤੂੰ ਕਿਉਂ ਨਹੀਂ ਅਕਲ ਕਰਦੀ, ਨਾ ਕੋਈ ਗੱਲ ਕਰਿਆ ਕਰ। ਪਰ ਨਹੀਂ, ਉਹਦੇ ਦਿਮਾਗ 'ਚ ਹੀ ਨਹੀਂ ਗੱਲ ਪੈਂਦੀ। ਨਹੀਂ ਮੰਮੀ ਤੈਨੂੰ ਕੀ ਪਤਾ, ਨਹੀਂ ਮੰਮੀ ਤੈਨੂੰ ਕੀ ਪਤਾ। ਬਸ ਚੰਗਾ, ਮੈਂ ਕਿਹਾ ਭੈਣਾ ਤੇਰੀ ਮਰਜ਼ੀ।